ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਇਸ ਵੀਡੀਓ ਵਿੱਚ ਆਪਾਂ ਗੱਲ ਕਰਾਂਗੇ ਗਿਆਨੀ ਦੇ ਬਾਰੇ ਕੀ ਲਿਖਿਆ ਗਿਆ ਹੈ, ਕੋਈ ਗਿਆਨੀ ਕੌਣ ਹੁੰਦਾ ਹੈ। ਆਪਾਂ ਕਿੰਨੀ ਵਾਰੀ ਦੇਖਦੇ ਹਾਂ, ਹਰੇਕ ਨੂੰ ਆਪਾਂ ਗਿਆਨੀ ਕਹਿ ਦਿੰਦੇ ਹਾਂ, ਪਰ ਗੁਰਬਾਣੀ ਦੇ ਵਿੱਚ ਗਿਆਨੀ ਕੌਣ ਹੈ, ਆਓ ਆਪਾਂ ਉਹ ਗੁਰਬਾਣੀ ਵਿੱਚੋਂ ਹੀ ਦੇਖਦੇ ਹਾਂ, ਗੁਰਬਾਣੀ ਤੋਂ ਹੀ ਪੁੱਛਦੇ ਹਾਂ। ਗੁਰਬਾਣੀ ਹੀ ਸਾਨੂੰ ਇਸ ਦਾ ਜਵਾਬ ਦੇਵੇਗੀ ਔਰ ਸਾਡੀ ਸ਼ੰਕਾ ਦੂਰ ਕਰੇਗੀ। ਸ਼੍ਰੀ ਰਾਗ ਮਹੱਲਾ ਪਹਿਲਾ ਘਰ ਚੌਥਾ, ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ ਚੌਵੀ ਦੇ ਉੱਪਰ ਇਹ ਸ਼ਲੋਕ ਦਰਜ ਹੈ, ਜਿਸ ਦੇ ਵਿੱਚ ਗਿਆਨੀ ਬਾਰੇ ਦੱਸਿਆ ਗਿਆ ਹੈ ਗਿਆਨੀ ਕੌਣ ਹੈ। ਸੋ ਆਪਾਂ ਸ਼ੁਰੂ ਕਰਦੇ ਹਾਂ। ਏਕਾ ਸੁਰਤ ਜੇਤੇ ਹੈ ਜੀ, ਸੁਰਤ ਵਿਹੂਣਾ ਕੋਈ ਨਾ ਕੀ। ਏਕਾ ਸੁਰਤ, ਇੱਕ ਸੁਰਤ, ਇੱਕੋ ਹੀ ਤਰ੍ਹਾਂ ਦੀ ਸੁਰਤ ਆਪਣੇ ਅੰਦਰ, ਚਾਹੇ ਉਹ ਬਾਹਰ ਮੁਖੀ ਲਾ ਲਓ, ਚਾਹੇ ਉਹਨੂੰ ਅੰਦਰ ਮੁਖੀ ਚੱਲ ਜਾਓ, ਸੁਰਤ ਹਮੇਸ਼ਾ ਇੱਕ ਹੀ ਹੈ ਸਾਡੇ ਕੋਲ, ਹਰੇਕ ਨੂੰ ਦਿੱਤੀ ਹੈ ਉਹ ਸੁਰਤ। ਸੁਰਤ ਵਿਹੂਣਾ ਕੋਏ ਨਾ ਕੀ, ਬਿਨਾਂ ਸੁਰਤ ਤੋਂ ਕਿਸੇ ਨੂੰ ਵੀ ਪੈਦਾ ਨਹੀਂ ਕੀਤਾ ਉਹਨਾਂ ਨੇ। ਸੋ ਪਰਮੇਸ਼ਵਰ ਨੇ ਜਿਹਨੂੰ ਵੀ ਪੈਦਾ ਕੀਤਾ ਹੈ ਉਹਨੂੰ ਸੁਰਤ ਦੇ ਨਾਲ ਹੀ ਪੈਦਾ ਕੀਤਾ ਹੈ, ਸੁਰਤ ਉਹਦੇ ਅੰਦਰ ਹੀ ਹੈ। ਸੁਰਤ ਹੀ ਸਾਡੀ ਸਾਡਾ ਮਨ ਹੈ, ਸੁਰਤ ਹੀ ਸਾਡਾ ਜੀ ਹੈ। ਜਿਹੜਾ ਜੀ ਬਾਹਰ ਮੁਖੀ ਆਪਣਾ ਆਪਾਂ ਬਾਹਰ ਦੁਨੀਆ ਨਾਲ ਜੁੜੇ, ਇਹ ਸੁਰਤ ਹੀ ਜੁੜੀ ਹੋਈ ਹੈ, ਇਹ ਉਸਦੀ ਸੁਰਤ ਹੀ ਹੈ। ਜੇਹੀ ਸੁਰਤ ਤੇਹਾ ਤਿਨ ਰਾਹ, ਲੇਖਾ ਇੱਕੋ ਆਵਹਿ ਜਾਹ। ਹੁਣ ਲੇਖਾ ਆਪਾਂ ਦੇਣਾ ਹੈ, ਜੇ ਆਪਾਂ ਸੁਰਤ ਦੇ ਨਾਲ ਜੁੜੇ ਹਾਂ, ਸੁਰਤ ਆਪਣੀ ਕਿੱਥੇ ਟਿਕੀ ਆ ਉਹੀ ਲੇਖਾ ਦਿੰਦੀ ਆ। ਆਖਰ ਸਮੇਂ ਜਦੋਂ ਆਪਾਂ ਦੁਨੀਆ ਛੱਡ ਕੇ ਜਾਂਦੇ ਹਾਂ, ਆਖਰੀ ਜਿਹੜਾ ਸਾਹ ਆ, ਆਖਰੀ ਸਮਾਂ ਜਿਹੜਾ ਸਾਡੀ ਸੁਰਤ ਕਿੱਥੇ ਜੁੜੀ ਆ, ਉਹ ਉਸ ਸੁਰਤ ਦੇ ਹਿਸਾਬ ਨਾਲ ਹੀ ਡਿਸਾਈਡ ਹੋ ਜਾਣਾ। ਆਪਾਂ ਨੂੰ ਉਸ ਟਾਈਮ ਹੀ ਲੇਖਾ ਦੇਣਾ ਪੈਣਾ। ਆਖਰੀ ਸਮਾਂ ਜਦੋਂ ਆਉਂਦਾ ਹੈ, ਸਾਰੀ ਸਰੀਰ ਦੀ ਚੇਤਨਾ ਜਿਹੜੀ ਹੈ ਇੱਕ ਵਾਰੀ ਇੱਥੇ ਆਉਂਦੀ ਹੈ ਪੂਰੀ ਇਸ ਮਸਤਕ ਦੇ ਆਲੇ ਦੁਆਲੇ। ਬਹੁਤ ਲੋਕਾਂ ਨੇ ਮੈਂ ਵੀਡੀਓਜ਼ ਦੇਖਦਾ ਪਾਇਆ ਹੁੰਦਾ ਕਿ ਜੀ ਤੁਹਾਡਾ ਸਿਰ ਜਿਹੜਾ ਹੈਗਾ ਉੱਥੇ ਇੱਕਦਮ ਪ੍ਰਕਾਸ਼ ਹੋਇਆ, ਔਰ ਈਵਨ ਸਕੈਨ ਕਰਕੇ ਵੀ ਦੇਖਿਆ ਸਾਇੰਟਿਸਟਾਂ ਨੇ, ਇੱਕਦਮ ਸਾਰੀ ਸੁਰਤ ਇੱਥੇ ਆਉਂਦੀ ਹੈ। ਜੋ ਤੁਸੀਂ ਕੁਛ ਕੀਤਾ ਹੈ ਉਹਦਾ ਸਾਰਾ ਲੇਖਾ ਜੋਖਾ ਇੱਕ ਵਾਰੀ ਇੱਥੇ ਕਰਕੇ ਜੋ ਤੁਹਾਡਾ ਫਾਈਨਲ ਡਿਸੀਜਨ ਹੈ ਉਹਦੇ ਅਕੋਰਡਿੰਗ ਤੁਹਾਡਾ ਨੈਕਸਟ ਕਿੱਥੇ ਤੁਸੀਂ ਜਾਣਾ ਹੈ ਉਹ ਨਿਰਧਾਰਤ ਹੋ ਜਾਂਦਾ ਹੈ। ਕਾਹੇ ਜੀ ਕਰੇ ਚਤੁਰਾਈ, ਲੇਵੇ ਦੇਵੇ ਢਿਲ ਨਾ ਪਾਈ। ਤੇ ਆਪਾਂ ਨੂੰ ਇੱਥੇ ਆਪਾਂ ਨੂੰ ਤਾੜਨਾ ਕਰਦੇ ਨੇ ਕਿ ਕਾਹੇ ਜੀ ਚਤੁਰਾਈ ਕਰਦਾ ਤੂੰ ਇੰਨੀ, ਲੇਵੇ ਦੇਵੇ ਢਿਲ ਨਾ ਪਾਈ। ਜੋ ਵੀ ਹੈ ਕੁਛ ਆਪਣੀ ਮਰਜ਼ੀ ਨਾਲ ਹੀ ਤੂੰ ਕਰਦਾ ਜਾ ਰਿਹਾ ਹੈ।
ਉਹਦੇ 'ਚ ਕੋਈ ਢਿੱਲ ਨਹੀਂ ਪਾਉਂਦਾ, ਲਈ ਜਾਂਦਾ, ਪਰ ਇਹ ਨਹੀਂ ਦੇਖਦਾ ਉਹ ਦੇਣ ਵਾਲਾ ਕੌਣ ਹੈ। ਦੇਣ ਵਾਲੇ ਨੂੰ ਭੁੱਲੇ ਆ, ਲੈਣ ਦੇ ਵਾਸਤੇ ਆਪਾਂ ਤਿਆਰ ਆ। ਜਿਹੜਾ ਦੇ ਰਿਹਾ ਉਹਨੂੰ ਨਹੀਂ ਭੁੱਲਣਾ। ਤੇਰੇ ਜੀ ਜੀਆਂ ਕਾ ਤੋਹੇ, ਕਿਤ ਕੋ ਸਾਹਿਬ ਆਵੇ ਰੋਹੇ। ਹੁਣ ਆਪਾਂ ਨੂੰ ਦੱਸਦੇ ਨੇ ਕਿ ਜੀ ਤਾਂ ਉਸੇ ਦਾ ਹੀ ਆ ਇਹ, ਪਰ ਆਪਾਂ ਆਪਣੇ ਆਪ ਨੂੰ ਸਮਝੀ ਬੈਠੇ ਹਾਂ ਕਿ ਮੈਂ ਕੁਛ ਕਰ ਰਿਹਾ। ਜਦੋਂ ਉਹਨੇ ਡੋਰ ਖਿੱਚ ਲੈਣੀ ਹੈ ਫਿਰ ਮੈਂ ਕਿੱਥੇ ਚੱਲ ਜਾਣੀ ਹੈ, ਉਹ ਵਿੱਚ ਹੀ ਸਮਾ ਜਾਣੀ ਹੈ। ਜੇ ਤੂੰ ਸਾਹਿਬ ਆਵੇ ਰੋਹ, ਤੂੰ ਉਹਨਾਂ ਕਾ ਤੇਰੇ ਉਹ। ਹੁਣ ਜੇ ਪਰਮੇਸ਼ਰ ਨੂੰ ਇਸ ਤੇ ਕੋਈ ਗੁੱਸਾ ਆ ਵੀ ਜਾਵੇ, ਗੁਰੂ ਨਾਨਕ ਦੇਵ ਜੀ ਕਹਿੰਦੇ ਨੇ ਕਿ ਭਾਈ ਜੇ ਅਸੀਂ ਕੋਈ ਗਲਤੀ ਕਰ ਵੀ ਲਈ ਹੈਗੇ ਤਾਂ ਤੇਰੇ ਹੀ ਆ। ਸੋ ਜਦੋਂ ਆਪਾਂ ਇਹ ਮੰਨ ਲਵਾਂਗੇ ਕਿ ਮੈਂ ਤੇਰਾ ਹੀ ਹਾਂ, ਕਰਨ ਕਰਾਉਣ ਵਾਲਾ ਤੂੰ ਆਪ ਹੀ ਹੈ ਸੁਆਮੀ, ਜੇ ਮੈਂ ਕੋਈ ਔਗਣ ਕੀਤੇ ਨੇ ਉਹਨਾਂ ਨੂੰ ਮਾਫ ਕਰ ਦੇ, ਤਾਂ ਫਿਰ ਉਹ ਮਾਫ ਵੀ ਕਰ ਦਿੰਦਾ ਹੈ। ਉਦੋਂ ਤੱਕ ਨਹੀਂ ਕਰਦਾ ਜਦੋਂ ਤੱਕ ਇਹ ਸਮਝਦੇ ਕਿ ਮੈਂ ਕਰ ਸਕਦਾ ਹਾਂ। ਜੇ ਉਹ ਕਹਿੰਦਾ ਮੈਂ ਕਰ ਸਕਦਾ, ਕਰੀ ਚੱਲ, ਫਿਰ ਨਹੀਂ ਮਾਫ ਕਰਦਾ ਉਹ। ਇਸ ਵਾਸਤੇ ਆਪਣਾ ਆਪਾ ਹੀ ਛੱਡਣਾ ਹੈ। ਹਉਮੈ ਛੱਡਤੀ ਤੇ ਕੰਮ ਖਤਮ ਹੈ। ਹਉਮੈ ਦੀਰਘ ਰੋਗ ਹੈ, ਇਹ ਛੱਡਦੇ ਸਾਰੇ ਹੀ ਰੋਗ ਖਤਮ ਤੁਹਾਡੇ ਅੰਦਰ। ਪਰਮੇਸ਼ਰ ਦਾ ਪ੍ਰਕਾਸ਼ ਹੋ ਜਾਣਾ, ਪਰਮੇਸ਼ਰ ਹੀ ਪ੍ਰਗਟ ਹੋ ਜਾਣਾ, ਕਿਉਂਕਿ ਕਰ ਹੀ ਹੋ ਰਿਹਾ ਹੈ। ਭਰਮ ਹੈ ਸਾਨੂੰ ਕਿ ਅਸੀਂ ਕਰ ਰਹੇ ਹਾਂ। ਇਹ ਭਰਮ ਜਿੱਦਣ ਤੁਹਾਡਾ ਅੱਗੇ ਨਿਕਲ ਗਿਆ, ਤੁਹਾਨੂੰ ਪਤਾ ਚੱਲਣਾ ਹੀ ਕਰਨ ਕਰਾਉਣ ਵਾਲਾ ਤਾਂ ਆਪ ਹੀ ਹੈ, ਕਰਨ ਕਰਾਵਣ ਪਰਮੇਸ਼ਰ ਆਪ ਹੀ ਹੈ। ਅੱਗੇ ਦੱਸਦੇ ਨੇ, ਅਸੀਂ ਬੋਲ ਵਿਗਾੜ ਵਿਗਾੜੇ ਬੋਲ, ਤੂੰ ਨਦਰੀ ਅੰਦਰ ਤੋਲੇ ਤੋਲ। ਹੁਣ ਜਿਹੜੀ ਮੈਂ ਤੁਹਾਨੂੰ ਹੁਣੀ ਗੱਲ ਦੱਸ ਕੇ ਹਟਿਆ ਉਹੀ ਤਾਂ ਜਵਾਬ ਆ ਗਿਆ ਕਿ ਅਸੀਂ ਆਪਣੀ ਮਰਜ਼ੀ ਨਾਲ ਜੋ ਵੀ ਹੈ ਬੋਲ ਬੋਲ ਕੇ ਮੈਂ ਕਰ ਰਿਹਾ ਮੈਂ ਕਰ ਰਿਹਾ, ਆਪਣੇ ਆਪ ਨੂੰ ਬੋਲ ਆਪਣੇ ਵਿਗਾੜ ਰਹੇ ਹਾਂ। ਇਹ ਜੀਭ ਜਿਹੜੀ ਹੈ ਇਹਦੇ ਉੱਤੇ ਹੀ ਜਿਹੜਾ ਸੱਤ ਆ ਜਾਵੇ ਕਿ ਪਰਮੇਸ਼ਰ ਤੂੰ ਹੀ ਹੈ, ਤੂੰ ਹੀ ਕਰਨ ਵਾਲਾ ਹੈ, ਸੱਤ ਪ੍ਰਗਟ ਹੋ ਜਾਵੇ, ਅਗਿਆਨਤਾ ਸਾਡੇ ਅੰਦਰੋਂ ਨਿਕਲ ਜਾਵੇ, ਤਾਂ ਫਿਰ ਪਰਮੇਸ਼ਰ ਹੀ ਰਹਿ ਜਾਣਾ, ਅੱਗੇ ਰਹਿ ਕੇ ਨਹੀਂ ਜਾਣਾ, ਕਰਨ ਕਰਾਉਣ ਵਾਲਾ ਹੀ ਰਹਿ ਜਾਊਗਾ। ਤੁਹਾਡਾ ਹੋਣਾ ਨਾ ਹੋਣਾ ਤਾਂ ਖਤਮ ਆ ਫਿਰ। ਜਹ ਕਰਨੀ ਤਹਿ ਪੂਰੀ ਮੱਤ, ਕਰਨੀ ਬਾਝੋਂ ਘੱਟੇ ਘੱਟ। ਹੁਣ ਆਪਣੀ ਅਗਰ ਮੱਤ ਛੱਡ ਦੇਵੇਂ ਤਾਂ ਫਿਰ ਕੋਈ ਘਾਟਾ ਨਹੀਂ ਗਾ। ਘਾਟਾ ਕਦੋਂ ਪੈਂਦਾ? ਜਦੋਂ ਆਪਾਂ ਕਹਿੰਦੇ ਮੈਂ ਕਰ ਰਿਹਾ। ਇਹ ਦੁਰਮਤ ਆ। ਦੁਰਮਤ ਛੱਡ ਦੇ, ਗੁਰਮਤ ਲੈ ਲਾ, ਘਾਟਾ ਖਤਮ ਆ। ਕੋਈ ਡੈਫੀਸ਼ੀਐਂਸੀ, ਕੋਈ ਘਾਟਾ ਰਹਿ ਨਹੀਂ ਜਾਣਾ ਤੇਰੇ ਅੰਦਰ, ਕਿਉਂਕਿ ਪੂਰਾ ਹੀ ਆ ਉਹ। ਪੂਰੇ ਕੇ ਗੁਣ ਗਾਓਗੇ ਪੂਰੇ ਹੋ ਜਾਓਗੇ। ਪਰਮ ਪੁਰਖ ਦੇ ਨਾਲ ਜੁੜੋਗੇ ਤਾਂ ਪਰਮ ਪੁਰਖ ਤੁਹਾਨੂੰ ਆਪਣੇ ਵਰਗਾ ਹੀ ਬਣਾ ਲਏਗਾ। ਪਾਰਸ ਦੇ ਨਾਲ ਜੋ ਲੋਹਾ ਭੇਟੂਗਾ, ਪਾਰਸ ਨੇ ਆਪਣੇ ਗੁਣ ਸਾਰੇ ਦੇ ਦੇਣੇ ਆ, ਹੈਗੇ ਆ, ਪਰ ਉਹ ਆਪੋ ਪ੍ਰਗਟ ਨਹੀਂ ਗਏ, ਆਪਾਂ ਨੂੰ ਪਤਾ ਨਹੀਂ ਗਏ। ਹੁਣ ਅੱਗੇ ਦੱਸਦੇ ਨੇ ਕਿ ਫਿਰ ਗਿਆਨੀ ਕੌਣ ਆ। ਪ੍ਰਣਤ ਨਾਨਕ ਗਿਆਨੀ ਕੈਸਾ ਹੋਏ, ਆਪ ਪਛਾਣੈ ਬੂਝੇ ਸੋਏ। ਹੁਣ ਉਹੀ ਗੱਲ ਆ ਗਈ ਜਿਹੜੀ ਆਪਾਂ ਕਰ ਰਹੇ ਹਾਂ ਆਪਣੇ ਆਪ ਨੂੰ ਜਦੋਂ ਪਛਾਣ ਲਓਗੇ, ਜਦੋਂ ਬੁੱਝ ਲਓਗੇ ਕਿ ਮੇਰੀ ਹੋਂਦ ਮੇਰੇ ਕਾਰਨ ਨਹੀਂ ਹੈ, ਮੇਰੀ ਹੋਂਦ ਉਹ ਉਸ ਹਰੀ ਪਰਮੇਸ਼ਰ ਦੇ ਕਾਰਨ ਹੈ। ਗੁਰ ਪਰਮੇਸ਼ਰ ਇੱਕੋ ਜਾਣ। ਜਿਹੜਾ ਅੰਦਰ ਬੈਠਾ ਗੁਰ, ਜਿੱਥੋਂ ਸਾਨੂੰ ਗਿਆਨ ਮਿਲਦਾ ਹੈ, ਜਿਹੜਾ ਸਾਨੂੰ ਦੱਸ ਰਿਹਾ ਹੈ ਕਿ ਭਾਈ ਆਹ ਕਰ ਤੇ ਆਹ ਨਾ ਕਰ, ਪਰ ਆਪਾਂ ਉਹਦੀ ਸੁਣਦੇ ਨਹੀਂ ਗੇ। ਉਹੀ ਸਾਡੇ ਅੰਦਰ ਜਿਹੜਾ ਬੈਠਾ ਉਹੀ ਹਰ ਆ, ਉਹੀ ਗੁਰ ਆ। ਪਿੱਛੇ ਉਹਨੂੰ ਜਿਹੜਾ ਉਪਦੇਸ਼ ਮਿਲਦਾ ਉਹ ਪਰਮੇਸ਼ਰ ਤੋਂ ਮਿਲਦਾ। ਪ੍ਰਣਤ ਨਾਨਕ ਗਿਆਨੀ ਕੈਸਾ ਹੋਏ, ਆਪ ਪਛਾਣੈ ਬੂਝੈ ਸੋਏ। ਬਸ ਉਹ ਜਦੋਂ ਬੁੱਝ ਲਊਗਾ ਕਿ ਪਰਮੇਸ਼ਰ ਹੀ ਹੈ ਕਰਨ ਕਰਾਉਣ ਵਾਲਾ, ਬਸ ਗੱਲ ਖਤਮ। ਗੁਰ ਪ੍ਰਸਾਦ ਕਰੇ ਵਿਚਾਰ, ਸੋ ਗਿਆਨੀ ਦਰਗਹਿ ਪਰਵਾਣ। ਗੁਰ ਦੀ ਕਿਰਪਾ ਦੇ ਵਿਚਾਰ ਕਰੇ। ਗੁਰ ਪ੍ਰਸਾਦ ਜਪ ਆਦ ਸੱਚ, ਜੁਗ ਆਦ ਸੱਚ, ਹੈ ਵੀ ਸੱਚ, ਨਾਨਕ ਹੋਸੀ ਵੀ ਸੱਚ। ਆਦ ਵੀ ਸੱਚ ਸੀ, ਯੁੱਗ ਜਦੋਂ ਸ਼ੁਰੂ ਹੋਏ ਉਦੋਂ ਵੀ ਸੱਚ ਸੀਗਾ, ਹੁਣ ਵੀ ਸੱਚ ਆ ਔਰ ਅੱਗੇ ਵੀ ਸੱਚ ਰਹੂਗਾ। ਸੋ ਜੋ ਵੀ ਆਪਾਂ ਦੇਖ ਰਹੇ ਹਾਂ, ਜੋ ਵੀ ਇੱਥੇ ਪ੍ਰਗਟ ਹੋ ਰਿਹਾ, ਉਹ ਆਪ ਹੀ ਪ੍ਰਗਟ ਹੋ ਰਿਹਾ, ਰੂਪ ਅਲੱਗ-ਅਲੱਗ ਬਦਲ ਕੇ ਪ੍ਰਗਟ ਹੋ ਰਿਹਾ। ਉਹੀ ਸੁਰਤ ਹੈ ਉਹਦੀ, ਜਿਹੜੀ ਸੁਰਤ ਨਾਲ ਆਪਾਂ ਜੁੜੇ ਹਾਂ, ਉਹੀ ਉਹਦਾ ਵਿਚਾਰ ਹੈ। ਸੋ ਉਸ ਵਿਚਾਰ ਨੂੰ ਅਗਰ ਪਕੜ ਲਓਗੇ, ਉਹ ਹੁਕਮ ਆ, ਜਿਹੜਾ ਹੁਕਮ ਸਾਨੂੰ ਮਿਲ ਰਿਹਾ ਹੈ ਉਹ ਹੁਕਮ ਪਿੱਛੋਂ ਪਰਮੇਸ਼ਰ ਕਰ ਰਿਹਾ। ਸੋ ਗਿਆਨੀ ਦਰਗਾਹ 'ਚ ਕੌਣ ਪ੍ਰਵਾਨ ਆ? ਜਿਹੜਾ ਗੁਰ ਪ੍ਰਸਾਦ ਨੂੰ ਜਾਣ ਲਵੇ, ਗੁਰ ਪ੍ਰਸਾਦ ਨੂੰ ਜਾਣ ਕੇ ਆਪਣੇ ਆਪ ਨੂੰ ਜਾਣ ਲਵੇ ਕਿ ਮੇਰੀ ਆਪਣੀ ਕੋਈ ਹਸਤੀ ਨਹੀਂ ਹੈ, ਮੇਰੀ ਹਸਤੀ ਜਿਹੜੀ ਹੈ ਉਸ ਪਰਮੇਸ਼ਰ ਕਾਰਨ ਹੈ। ਮੇਰੀ ਹਸਤੀ ਤਾਂ ਮਨ ਦੀ ਆ, ਮਨ ਮਾਰਤਾ ਹਉ ਤੇ ਮੈਂ ਮਰ ਗਈ, ਮੈਂ ਆਪਣੀ ਮੱਤ ਛੱਡਤੀ ਉਹ ਹਉ ਆ, ਪਰ ਮੈਂ ਆਪਣੀ ਮਰਜ਼ੀ ਛੱਡਤੀ ਉਹ ਮੈਂ ਆ, ਪਰ ਜੋ ਕੁਛ ਮੈਂ ਦੇਖ ਰਿਹਾ ਉਹ ਮੇਰਾ ਹੈ ਮੇਰਾ, ਉਹ ਆਪਾਂ ਛੱਡਤਾ, ਹਉ ਤੇ ਮੈਂ ਦੋਨੋਂ ਮਰ ਗਈਆਂ, ਮੱਤ ਛੱਡਤੀ ਔਰ ਹੰਕਾਰ ਛੱਡਤਾ, ਤਾਂ ਪਿੱਛੇ ਕੌਣ ਰਹਿ ਜਾਊਗਾ? ਸੋਚ ਕੇ ਦੇਖੋ ਨਾ, ਪਿੱਛੇ ਕੌਣ ਰਹਿ ਜਾਊਗਾ? ਗੁਰ ਰਹਿ ਗਿਆ, ਪਰਮੇਸ਼ਰ ਰਹਿ ਗਿਆ, ਜਿਹੜਾ ਸਾਨੂੰ ਗਿਆਨ ਦੇ ਰਿਹਾ। ਸੋ ਉਹੀ ਗਿਆਨੀ ਪ੍ਰਵਾਨ ਹੈ ਜਿਹੜਾ ਆਪਣੇ ਆਪ ਨੂੰ ਪਛਾਣ ਲਵੇ। ਇਹੀ ਗੁਰਬਾਣੀ ਦੇ ਵਿੱਚ ਇਹਦਾ ਅਰਥ ਦਿੱਤਾ ਗਿਆ ਹੈ। ਸੋ ਹੋ ਸਕੇ ਤਾਂ ਗੁਰੂ ਗ੍ਰੰਥ ਸਾਹਿਬ ਜੀ ਨਾਲ ਜੁੜ ਕੇ ਗੁਰਬਾਣੀ ਦੀ ਗੁਰਮਤਿ ਲਓ ਔਰ ਆਪਣੇ ਆਪ ਨੂੰ ਪਛਾਣੋ। ਆਪ ਪਛਾਣੇ ਸੋਈ ਗਿਆਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।